ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਰੋਜ਼ਾਨਾ ਪਾਠ ਕਰਦੇ ਨੇ, ਭਾਵ ਕਿ ਰੋਜ਼ਾਨਾ ਬਾਣੀ ਪੜ੍ਹਦੇ ਨੇ, ਤੇ ਉਹਨਾਂ ਦੇ ਵਿੱਚ ਪਾਠ ਕਰਨ ਦੇ ਨਾਲ ਨਾਲ ਕਿਹੜੇ-ਕਿਹੜੇ ਤਿੰਨ ਬਦਲਾਵ ਆਉਂਦੇ ਨੇ ਤੇ ਇਹਨਾਂ ਬਦਲਾਵਾਂ ਨੂੰ ਹੋਣ ਦੇ ਕਾਰਨ ਉਹਨਾਂ ਦੀ ਜ਼ਿੰਦਗੀ ਬਦਲ ਹੀ ਜਾਂਦੀ ਹੈ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣ। ਇਸ ਤੋਂ ਪਹਿਲਾਂ ਕਿ ਵੀਡੀਓ ਨੂੰ ਸੁਣਨ ਦੇ ਵਿੱਚ ਤੁਸੀਂ ਗਵਾਚ ਜਾਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਭਵਿੱਖ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਹੁਣ ਗੱਲ ਕਰਦੇ ਹਾਂ ਜੀ ਅੱਜ ਦੀ ਇਸ ਵੀਡੀਓ ਬਾਰੇ। ਜਿਹੜੇ ਲੋਕ ਰੋਜ਼ਾਨਾ ਪਾਠ ਕਰਦੇ ਨੇ, ਜੋ ਰੋਜ਼ ਬਾਣੀ ਪੜ੍ਹਦੇ ਨੇ, ਚਾਹੇ ਪੰਜ ਬਾਣੀਆਂ ਦਾ ਪਾਠ ਕਰਦੇ ਹੋਣ ਤੇ ਚਾਹੇ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋਣ, ਚਾਹੇ ਕਿਸੇ ਵੀ ਇੱਕ ਸ਼ਬਦ ਦਾ ਭਾਵੇਂ ਜਾਪ ਕਰਦੇ ਹੋਣ ਤੇ ਚਾਹੇ ਉਹ ਇੱਕ ਪੌੜੀ ਦਾ ਜਾਪ ਕਰਦੇ ਹੋਣ, ਸਿਰਫ ਇੱਕ ਪੰਕਤੀ ਦਾ ਹੀ ਜਾਪ ਕਿਉਂ ਨਾ ਕਰਦੇ ਹੋਣ, ਤਾਂ ਵੀ ਉਹਨਾਂ ਦੀ ਜ਼ਿੰਦਗੀ ਵਿੱਚ ਬਦਲਾਵ ਹੋ ਸਕਦੇ ਹਨ। ਆਪਣੀ ਅੱਜ ਦੀ ਵੀਡੀਓ ਹਰ ਉਸ ਇਨਸਾਨ ਦੇ ਲਈ ਹੈ ਜਿਹੜਾ ਵਿਅਕਤੀ gurbani ਦੇ ਨਾਲ ਜੁੜਿਆ ਹੈ, ਜੋ ਬਾਣੀ ਪੜ੍ਹਦਾ ਹੈ ਤੇ ਬਾਣੀ ਸੁਣਦਾ ਵੀ ਹੈ, ਕਿਉਂਕਿ ਬਾਣੀ ਪੜ੍ਹਨ ਵਾਲਿਆਂ ਦੀ ਜ਼ਿੰਦਗੀ ਵਿੱਚ ਬਹੁਤ ਵੱਡੇ ਵੱਡੇ ਬਦਲਾਵ ਆਉਂਦੇ ਨੇ। ਤਾਂ ਆਪਾਂ ਅੱਜ ਉਹਨਾਂ ਵੱਡੇ ਆਉਣ ਵਾਲੇ ਬਦਲਾਵਾਂ ਬਾਰੇ ਗੱਲ ਕਰਨੀ ਹੈ ਕਿ ਜੇਕਰ ਪਾਠ ਕਰਦੇ ਹੋਏ ਸਾਡੇ ਵਿੱਚ ਇਹ ਬਦਲਾਵ ਆ ਚੁੱਕੇ ਨੇ ਤਾਂ ਸਾਡਾ ਪਾਠ ਕਰਨਾ, ਬਾਣੀ ਪੜ੍ਹਨਾ ਸਫਲ ਹੋ ਜਾਵੇਗਾ। ਪਰ ਜੇਕਰ ਸਾਡੇ ਵਿੱਚ ਇਹ ਤਿੰਨ ਬਦਲਾਵ ਨਹੀਂ ਆਏ ਤਾਂ ਫਿਰ ਸਾਨੂੰ ਸੁਚੇਤ ਹੋ ਜਾਣ ਦੀ ਬਹੁਤ ਜ਼ਿਆਦਾ ਲੋੜ ਹੈ, ਸੋਚ ਵਿਚਾਰ ਕਰਨ ਦੀ ਲੋੜ ਹੈ ਤੇ ਸਮਝਣ ਦੀ ਵੀ ਜ਼ਰੂਰਤ ਹੈ ਕਿ ਸਾਡੇ ਕੋਲੋਂ ਕਿੱਥੇ ਕਮੀ ਰਹਿ ਗਈ ਹੈ ਜੇ ਸਾਡੇ ਵਿੱਚ ਇਹ ਤਿੰਨ ਗੁਣ ਨਹੀਂ ਆ ਰਹੇ। ਸਾਡੇ ਇਹ ਤਿੰਨ ਗੁਣ, ਸਾਡੀਆਂ ਇਹ ਤਿੰਨ ਆਦਤਾਂ ਹੀ ਨਹੀਂ ਬਦਲ ਰਹੀਆਂ, ਇਹ ਸਾਡੇ ਵਿੱਚ ਤਿੰਨ ਬਦਲਾਅ ਕਿਉਂ ਨਹੀਂ ਆਏ? ਇਸ ਕਰਕੇ ਪ੍ਰਮਾਤਮਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨੀ ਹੈ, ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ ਜੀ। ਦੇਖੋ ਸੰਗਤ ਜੀ, ਆਪਣੇ ਵਿੱਚੋਂ ਕਈ ਮਨੁੱਖ ਬਾਣੀ ਗਾ ਕੇ ਪੜ੍ਹਦੇ ਨੇ ਤੇ ਕਈ ਠਹਿਰਾ ਠਹਿਰਾ ਕੇ ਪੜ੍ਹਦੇ ਨੇ ਤੇ ਕਈ ਲੋਕ ਹੌਲੀ ਹੌਲੀ ਆਪਣੇ ਮਨ ਵਿੱਚ ਹੀ ਪੜ੍ਹਦੇ ਨੇ, ਉਹ ਦਿਖਾਵਾ ਨਹੀਂ ਕਰਦੇ, ਤੇ ਕਈ ਉੱਚੀ ਉੱਚੀ ਬੋਲ ਕੇ ਬਾਣੀ ਪੜ੍ਹਦੇ ਨੇ, ਪਾਠ ਕਰਦੇ ਨੇ। ਕਹਿਣ ਤੋਂ ਭਾਵ ਕਿ ਹਰੇਕ ਇਨਸਾਨ ਆਪਣੇ ਆਪਣੇ ਢੰਗ ਤਰੀਕੇ ਦੇ ਨਾਲ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਜਿਸ ਤਰ੍ਹਾਂ ਆਪਣੇ ਬਾਣੀ ਪੜ੍ਹਨ ਦੇ ਢੰਗ ਤਰੀਕੇ ਵੱਖ-ਵੱਖ ਨੇ ਤੇ ਉਸੇ ਤਰ੍ਹਾਂ ਹੀ ਸਾਡੇ ਬਾਣੀ ਪੜ੍ਹਨ ਦੇ ਮਨੋਰਥ ਵੀ ਵੱਖ-ਵੱਖ ਹਨ, ਕਿਉਂਕਿ ਅਸੀਂ ਆਪਣੀ ਇੱਛਾ ਦੀ ਪੂਰਤੀ ਲਈ ਬਾਣੀ ਪੜ੍ਹਦੇ ਹਾਂ। ਕੋਈ ਆਪਣੇ ਕਿਸੇ ਦੁੱਖ ਦੇ ਛੁਟਕਾਰੇ ਲਈ ਬਾਣੀ ਪੜ੍ਹਦਾ ਹੈ, ਕੋਈ ਕਿਸੇ ਮੁਸੀਬਤ ਦੇ ਵਿੱਚੋਂ ਬਾਹਰ ਆਉਣ ਦੇ ਲਈ gurbani ਪੜ੍ਹਦਾ ਹੈ, ਕੋਈ ਕਿਸੇ ਸੰਕਟ ਤੋਂ ਬਚਣ ਦੇ ਲਈ ਬਾਣੀ ਪੜ੍ਹਦਾ ਹੈ ਤੇ ਕਈ ਮਾਵਾਂ ਆਪਣੇ ਬੱਚਿਆਂ ਦੀ ਤਰੱਕੀ ਲਈ ਬਾਣੀ ਪੜ੍ਹਦੀਆਂ ਨੇ। ਕਹਿਣ ਤੋਂ ਭਾਵ ਕਿ ਸਾਡਾ ਬਾਣੀ ਪੜ੍ਹਨ ਦੇ ਪਿੱਛੇ ਹਰ ਇੱਕ ਦਾ ਕੋਈ ਆਪਣਾ ਸਵਾਰਥ ਹੀ ਹੁੰਦਾ ਹੈ, ਜਾਂ ਸਿੱਧੇ ਸਿੱਧੇ ਕਹਿ ਲਈਏ ਕਿ ਅਸੀਂ ਬਾਣੀ ਪੜ੍ਹਦੇ ਹੀ ਆਪਣੇ ਸਵਾਰਥਾਂ ਦੇ ਲਈ ਹਾਂ।
ਕਈ ਅਜਿਹੇ ਮਨੁੱਖ ਹਨ ਜਿਨ੍ਹਾਂ ਦੇ ਉੱਤੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ, ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ। ਉਹ ਬਾਣੀ ਪੜ੍ਹਦੇ ਨੇ ਸਿਰਫ ਤੇ ਸਿਰਫ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਦੇ ਲਈ। ਉਹਨਾਂ ਦੇ ਮਨ ਵਿੱਚ ਕੋਈ ਵੀ ਦੁਨਿਆਵੀ ਸਵਾਰਥ ਨਹੀਂ ਹੁੰਦੇ ਕਿ ਮੈਂ ਇਸ ਚੀਜ਼ ਨੂੰ ਪਾਉਣਾ ਹੈ, ਮੈਂ ਤਾਂ gurbani ਪੜ੍ਹ ਰਿਹਾ ਹਾਂ, ਜਾਂ ਮੈਨੂੰ ਆਪਣੇ ਬੱਚਿਆਂ ਦੀ ਕੋਈ ਵੱਡੀ ਨੌਕਰੀ ਚਾਹੀਦੀ ਹੈ, ਮੈਂ ਤਾਂ gurbani ਪੜ੍ਹ ਰਿਹਾ ਹਾਂ ਕਿ ਮੇਰੇ ਉੱਤੇ ਕਰਜ਼ੇ ਦੀ ਸਮੱਸਿਆ ਆ ਚੁੱਕੀ ਹੈ, ਮੈਂ ਉਸ ਸਮੱਸਿਆ ਤੋਂ ਬਾਹਰ ਨਿਕਲਣ ਦੇ ਲਈ gurbani ਪੜ੍ਹ ਰਿਹਾ ਹਾਂ। ਆਪਣੇ ਵਰਗੇ ਬਹੁਤੇ ਮਨੁੱਖ ਅਜਾਈ ਹਨ ਜੋ ਸਿਰਫ ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਹੀ ਪਾਠ ਕਰਦੇ ਨੇ। gurbani ਪੜ੍ਹਨ ਵਾਲਿਆਂ ਵਿੱਚ ਇੱਕ ਬਦਲਾਅ ਜੋ ਸਭ ਤੋਂ ਵੱਡਾ ਹੁੰਦਾ ਹੈ, ਉਹ ਬਦਲਾਅ ਇਹ ਹੈ ਕਿ ਉਹ ਇਹ ਨਹੀਂ ਕਹਿੰਦੇ ਕਿ ਜੇ ਗੁਰੂ ਨਾਨਕ ਪਾਤਸ਼ਾਹ ਜੀ ਹੁੰਦੇ ਤਾਂ ਅਸੀਂ ਇੰਜ ਕਰਦੇ। ਉਹ ਹਰ ਵੇਲੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਹੀ ਮਹਿਸੂਸ ਕਰਦੇ ਨੇ। ਉਹਨਾਂ ਤੋਂ ਹਮੇਸ਼ਾ ਡਰਦੇ ਰਹਿੰਦੇ ਨੇ। ਕੋਈ ਵੀ ਜੇਕਰ ਉਹਨਾਂ ਦੇ ਹੱਥੋਂ ਕੋਈ ਮਾੜਾ ਕੰਮ ਹੋਣਾ ਸ਼ੁਰੂ ਹੋ ਜਾਂਦਾ ਹੈ ਤਾਂ ਉਹ ਉਸ ਨੂੰ ਤੁਰੰਤ ਬੰਦ ਕਰ ਦਿੰਦੇ ਨੇ ਕਿ ਸ਼ਾਇਦ ਪਰਮਾਤਮਾ ਜੀ ਮੈਨੂੰ ਦੇਖ ਰਹੇ ਨੇ। ਉਹ ਆਪਣੇ ਹੋ ਰਹੇ ਮਾੜੇ ਕਰਮਾਂ ਤੋਂ ਆਪਣਾ ਖੁਦ ਦਾ ਆਪਣੇ ਆਪ ਹੀ ਬਚਾਅ ਕਰ ਲੈਂਦੇ ਨੇ। ਭਾਵ ਕਿ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਜਿਵੇਂ ਸਾਡੇ ਉੱਤੇ ਸਾਡੇ ਪਰਮਾਤਮਾ ਦੀ ਨਜ਼ਰ ਹੈ, ਇਸ ਲਈ ਅਸੀਂ ਕੋਈ ਵੀ ਮਾੜਾ ਕੰਮ ਨਹੀਂ ਕਰਨਾ। ਇਹ ਮਨੁੱਖ ਵਿੱਚ ਸਭ ਤੋਂ ਵੱਡਾ ਬਦਲਾਅ ਆਉਂਦਾ ਹੈ। gurbani ਪੜ੍ਹਨ ਦੇ ਨਾਲ ਉਹਨਾਂ ਨੂੰ ਹਰ ਚੀਜ਼ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦਿਸਦੇ ਨੇ। ਉਹਨਾਂ ਦੀ ਸੋਚ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਹੋ ਜਾਂਦੇ ਨੇ। ਉਹਨਾਂ ਦੇ ਬੋਲਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਵਸਦੇ ਨੇ। ਉਹਨਾਂ ਦੇ ਹਿਰਦੇ ਵਿੱਚ ਵੀ। ਕਹਿਣ ਤੋਂ ਭਾਵ ਕਿ ਬਾਣੀ ਪੜ੍ਹਨ ਵਾਲਾ ਮਨੁੱਖ ਆਪਣੇ ਹੱਥੀਂ ਕਦੇ ਕਿਸੇ ਦਾ ਮਾੜਾ ਨਹੀਂ ਕਰ ਸਕਦਾ ਤੇ ਨਾ ਹੀ ਕਦੇ ਸੋਚ ਸਕਦਾ ਹੈ ਤੇ ਨਾ ਹੀ ਆਪਣੀ ਜੀਭ ਦੇ ਰਾਹੀਂ, ਭਾਵ ਕਿ ਉਹ ਆਪਣੇ ਕਿਸੇ ਵੀ ਪੱਖੋਂ ਕਿਸੇ ਦਾ ਮਾੜਾ ਨਹੀਂ ਚਾਹੁੰਦਾ। ਬਾਣੀ ਪੜ੍ਹਨ ਵਾਲੇ ਮਨੁੱਖ ਸਰਬੱਤ ਦਾ ਭਲਾ ਹੀ ਸੋਚਦੇ ਨੇ। ਬਾਣੀ ਪੜ੍ਹਨ ਵਾਲਿਆਂ ਵਿੱਚ ਨਿਮਰਤਾ, ਸਹਿਣਸ਼ੀਲਤਾ ਤੇ ਇਮਾਨਦਾਰੀ ਹੁੰਦੀ ਹੈ। ਬਾਣੀ ਪੜ੍ਹਨ ਵਾਲੇ ਹਮੇਸ਼ਾ ਸੱਚ ਦੇ ਰਸਤੇ ਤੇ ਚੱਲਦੇ ਨੇ, ਚਾਹੇ ਉਸ ਰਸਤੇ ਉੱਤੇ ਕਿੰਨੀਆਂ ਹੀ ਚੁਣੌਤੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਵੇ, ਕਿੰਨੇ ਹੀ ਉਸ ਰਸਤੇ ਦੇ ਉੱਪਰ ਕੰਡੇ ਕਿਉਂ ਨਾ ਹੋਣ, ਪਰ ਉਹ ਆਪਣਾ ਰਸਤਾ ਕਦੇ ਨਹੀਂ ਬਦਲਦੇ। ਹਮੇਸ਼ਾ ਸੱਚ ਦੇ ਰਸਤੇ ਤੇ ਚੱਲਦੇ ਨੇ ਤੇ ਇਮਾਨਦਾਰੀ ਦੇ ਨਾਲ ਕਿਰਤ ਕਮਾਈ ਕਰਦੇ ਨੇ ਤੇ ਨਾਮ ਵੀ ਜਪਦੇ ਰਹਿੰਦੇ ਨੇ ਤੇ ਉਹ ਹਮੇਸ਼ਾ ਹੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦੇ ਨੇ ਤੇ ਉਸ ਨੂੰ ਵੀ ਉਹ ਵੰਡ ਕੇ ਛਕਦੇ ਨੇ। ਭਾਵ ਕਿ ਜੇਕਰ ਕਿਸੇ ਗਰੀਬ ਨੂੰ, ਕਿਸੇ ਲਾਚਾਰ ਨੂੰ ਉਹਨਾਂ ਦੀ ਜ਼ਰੂਰਤ ਹੁੰਦੀ ਹੈ ਤਾਂ ਉਹ ਉਹਨਾਂ ਦੀ ਜ਼ਰੂਰਤ ਨੂੰ ਪੂਰਾ ਕਰਦੇ ਨੇ। ਅੱਜ ਕੱਲ੍ਹ ਤੁਸੀਂ ਆਮ ਹੀ ਸੋਸ਼ਲ ਮੀਡੀਆ ਤੇ ਵੇਖਿਆ ਹੋਵੇਗਾ ਕਿ ਦੁਨੀਆ ਚੰਗੇ ਰਸਤੇ ਤੇ ਕਿੰਨੀ ਜ਼ਿਆਦਾ ਤੁਰ ਪਈ ਹੈ। ਜੇਕਰ ਲੋਕ ਮਾੜੇ ਵੀ ਨੇ ਤਾਂ ਸੰਗਤ ਜੀ ਤੇ ਇਸ ਦੁਨੀਆ ਦੇ ਵਿੱਚ ਚੰਗੇ ਲੋਕ ਵੀ ਮੌਜੂਦ ਨੇ ਜਿਹੜੇ ਹਰ ਇੱਕ ਦਾ ਭਲਾ ਸੋਚ ਰਹੇ ਨੇ। ਇਸ ਲਈ ਜੇ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਆਪਣੇ ਅੰਦਰ ਝਾਤ ਮਾਰੀਏ ਕਿ ਬਾਣੀ ਪੜ੍ਹਨ ਦੇ ਨਾਲ ਸਾਡੇ ਅੰਦਰ ਕੀ ਕੁਝ ਬਦਲਾਵ ਆਏ ਨੇ। ਜੇ ਨਹੀਂ ਆਏ ਤੇ ਜੇਕਰ ਨਹੀਂ ਆਏ ਤਾਂ ਸਾਨੂੰ ਲਿਆਉਣ ਦੀ ਲੋੜ ਹੈ, ਆਪਣੇ ਆਪ ਨੂੰ ਸਵਾਲ ਕਰਨ ਦੀ ਲੋੜ ਹੈ। ਜੇਕਰ ਅਸੀਂ ਆਪਣੇ ਆਪ ਨੂੰ ਸਵਾਲ ਕਰਾਂਗੇ ਆਪਣੇ ਅੰਦਰ ਝਾਤ ਮਾਰਾਂਗੇ ਤਾਂ ਸਾਨੂੰ ਸਾਡੇ ਅੰਦਰ ਦੀਆਂ ਕੁਰੀਤੀਆਂ ਦਾ ਪਤਾ ਲੱਗ ਜਾਵੇਗਾ ਕਿ ਸਾਡੇ ਅੰਦਰ ਕਿਹੜੀਆਂ ਕੁਰੀਤੀਆਂ ਨੇ ਤੇ ਇਹਨਾਂ ਕੁਰੀਤੀਆਂ ਨੂੰ ਬਾਹਰ ਕੱਢਣਾ ਹੈ। ਜੇਕਰ ਅਸੀਂ ਆਪਣੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤਿਆਗ ਦਿੱਤਾ ਤਾਂ ਅਸੀਂ ਵੀ ਪਰਮਾਤਮਾ ਦੇ ਨਾਲ ਜੁੜ ਜਾਵਾਂਗੇ, ਸਾਡਾ ਵੀ ਮਨ ਸਾਫ਼ ਹੋ ਜਾਵੇਗਾ ਤੇ ਪਰਮਾਤਮਾ ਦੀ ਮਿਹਰ ਸਾਡੇ ਸਿਰ ਦੇ ਉੱਤੇ ਬਣੀ ਰਹੇਗੀ। ਜਦੋਂ ਆਪਾਂ ਬਾਣੀ ਦੇ ਅਰਥਾਂ ਨੂੰ ਸਮਝਾਂਗੇ, ਭਾਵ ਕਿ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਦੋਂ gurbani ਤੋਂ ਗਿਆਨ ਲੈਣਾ ਸ਼ੁਰੂ ਕਰ ਦਿੱਤਾ ਤਾਂ ਜ਼ਿੰਦਗੀ ਵਿੱਚ ਆਪਣੇ ਆਪ ਹੀ ਸਾਰੇ ਰਸਤੇ ਸਾਡੇ ਸਹੀ ਹੋ ਜਾਣਗੇ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਨੂੰ ਤੁਸੀਂ ਬਹੁਤ ਧਿਆਨ ਦੇ ਨਾਲ ਸੁਣਿਆ ਹੈ ਤੇ ਇਸ ਦੇ ਵਿੱਚ ਹੁੰਦੇ ਹੋਏ ਬਦਲਾਵਾਂ ਨੂੰ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹੋ ਤਾਂ ਆਪਣੀ ਜ਼ਿੰਦਗੀ ਵਿੱਚ ਇੰਨਾ ਸੁਧਾਰ ਕਰ ਲੈਂਦੇ ਹੋ ਤਾਂ ਤੁਹਾਡਾ ਲੋਕ ਪਰਲੋਕ ਸਵਾਰਿਆ ਜਾਵੇਗਾ। ਫੇਰ ਮਿਲਾਂਗੇ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।